ਓਹੋ, ਆ ਕੀ ਕਰਨ ਲੱਗ ਗਏ? ਕੜਾਈ ਦੇ ਵਿੱਚ ਆ ਚੀਜ਼ਾਂ ਕਿਉਂ ਸਿੱਟਣ ਲੱਗ ਗਏ ਸਾਰੀਆਂ?
ਬਸ ਤੂੰ ਚੁੱਪ ਕਰਕੇ ਦੇਖਦੀ ਰਹਿ, ਅੱਜ ਬਣਦਾ ਕੀ ਹੈ। ਲੱਖਾਂ ਦੇ ਫਾਇਦੇ ਅੱਜ ਮੈਂ ਕਰ ਦੇਣੇ, ਲੱਖਾਂ ਦੇ ਫਾਇਦੇ।
ਕਿਹੜੇ ਫਾਇਦੇ ਕਰਦੇ ਨੇ? ਸਾਰੀਆਂ ਟੁੱਟੀਆਂ ਚੀਜ਼ਾਂ ਲੈ ਕੇ ਬਹਿ ਗਏ, ਬੋਤਲਾਂ, ਕੰਘੇ, ਕਿੱਧਰ ਬੁਰਸ਼।
ਦੇਖੀ ਚੱਲ ਪਵਨ, ਇਹਦਾ ਮੈਂ ਬਣਾਉਂਦਾ ਕੀ ਆ।
ਆਹ ਰੋਲ ਕਰੀ ਜਾਂਦੇ ਐਵੇਂ, ਕੀ ਬਣਾਉਣਾ ਤੁਸੀਂ?
ਜਿਹੜਾ ਤੁਸੀਂ ਸਵੇਰ ਨੁਕਸਾਨ ਕੀਤਾ ਨਾ, ਉਹ ਨੁਕਸਾਨ ਦੀ ਪੂਰਤੀ ਕਰਨ ਲੱਗਿਆ ਹੁਣ ਮੈਂ।
ਅੱਛਾ।
ਹਾਂ, ਆ ਦੇਖੀ ਚੱਲ, ਆ ਪਿਘਲਣ ਲੱਗ ਗਿਆ ਬਸ।
ਹਾਏ ਹਾਏ, ਆ ਤੁਸੀਂ ਕੀ ਸੱਤਿਆਨਾਸ਼ ਕਰਤਾ ਸਾਰੀ ਕੜਾਈ ਦਾ, ਸਾੜ ਕੇ ਧਰਤੀ, ਮੰਮੀ ਤੋਂ ਗਾਲਾਂ ਪਵਾਉਣੀਆਂ ਬਸ।
ਤੂੰ ਬਸ ਪਵਨ ਦੇਖੀ ਚੱਲ, ਮੈਂ ਇੱਕ ਵੀਡੀਓ ਵੇਖੀ ਸੀ ਕੱਲ, ਉਹਦੇ ਵਿੱਚ ਹਜ਼ਾਰਾਂ ਦੇ ਲੱਖਾਂ ਦੇ ਫਾਇਦੇ ਕਰਤੇ ਸੀ ਇੱਕ ਬਾਈ ਨੇ। ਉਹ ਫਾਇਦੇ ਅੱਜ ਮੈਂ ਵੀ ਤੁਹਾਡੇ ਕਰਨ ਲੱਗਿਆ।
ਪਤਾ ਨਹੀਂ ਕਿਹੜੇ ਫਾਇਦੇ ਕਰਨੇ ਆ, ਖਣੀ ਨਹੀਂ ਕਰਨੇਗੇ, ਤੇ ਕੜਾਈ ਤੁਸੀਂ ਸਾਰੀ ਸਾੜ ਕੇ ਸਿੱਟਤੀ ਆ।
ਬਸ ਸਾਰਾ ਮੈਲਟ ਹੋ ਗਈ, ਪਿਘਲ ਗਈ ਪਲਾਸਟਿਕ। ਹੁਣ ਮੈਂ ਦੋਸਤਾਂ ਨੂੰ ਦੱਸੂਗਾ। ਪਵਨ, ਮੈਂ ਕੱਲ ਇੱਕ ਵੀਡੀਓ ਦੇਖੀ ਸੀ ਜਿਹਦੇ ਵਿੱਚ ਇੱਕ ਬਾਈ ਕਹਿੰਦਾ, ਬਾਈ ਨੇ ਬਹੁਤ ਹੀ ਜ਼ਿਆਦਾ ਫਾਇਦੇ ਕੀਤੇ ਸੀਗੇ, ਲੱਖਾਂ ਦੇ ਫਾਇਦੇ। ਉਹ ਫਾਇਦੇ ਮੈਂ ਕਹਿੰਦਾ ਵੀ ਆਪਾਂ ਆਪਦੇ ਦੋਸਤਾਂ ਦੇ ਵੀ ਕਰਦੀ ਅੱਜ। ਬਸ 5 ਕੁ ਮਿੰਟਾਂ ਬਸ ਆਹ ਖੋਆ ਬਣ ਗਿਆ। ਇੱਧਰ ਦੇਖ, ਖੋਏ ਵਰਗੀ ਹੋ ਗਈ ਪਲਾਸਟਿਕ। ਆ ਦੇਖ, ਆ ਦੇਖੋ, ਬਸ ਤੁਸੀਂ ਬਸ 5 ਕੁ ਮਿੰਟ ਲੱਗਣਗੇ।
ਓਹੋ, ਜਲਦੀ ਦੱਸੋ।
ਦੋਸਤੋ, ਇੱਕ ਪੈਪ ਲਈ ਸੀਗੀ, ਮਤਲਬ ਕਿ ਉਸ ਪਲਾਸਟਿਕ ਦਾ ਕਰਨਾ ਕੀ ਹੈ, ਇਹਨੂੰ ਆਪਾਂ ਵਿੱਚੋਂ ਦੋ ਫਾੜ ਕਰ ਲਏ, ਮਤਲਬ ਕਿ ਕੱਟ ਲਈ ਵਿੱਚੋਂ।
ਅੱਛਾ।
ਤੇ ਹੁਣ ਆਪਾਂ ਕੀ ਕਰਨਾ, ਇਸ ਦੇਖੀ ਚੱਲਿਓ ਦੋਸਤੋ। ਐਂ ਕਰਕੇ ਇੱਕ ਇਹ ਵਿੱਚ ਪਾ ਲੈਣੀ ਹੈ ਵੀ ਐਂ ਕਰਕੇ।
ਹਾਂਜੀ। ਅੱਛਾ।
ਆ ਟੇਪ ਦਾ ਤੁਸੀਂ ਐਂ ਕਰਕੇ
ਵਲੇਟ ਦੇਣੀ ਸਾਰੀ ਇਹਦੇ ਉੱਤੇ।
ਹਾਂ, ਇਹ ਤੇ ਵਲੇਟ ਦੇਣੀ ਐ ਕਰਕੇ, ਤਾਂ ਦੇਖੋ ਚਲੋ।
ਠੀਕ ਹੈ, ਵੀ ਟੇਪ ਨਾਲ ਇਹ ਪੈਪ ਨੂੰ ਕਵਰ ਕਰ ਦੇਣਾ।
ਹਾਂ, ਕਵਰ ਕਰ ਦੇਣਾ ਪੂਰਾ, ਚੰਗੀ ਤਰ੍ਹਾਂ ਵਲੇਟ ਦੇਣਾ ਪੂਰੀ ਰੀਝ ਨਾਲ।
ਠੀਕ ਹੈ ਜੀ।
ਵੀ ਲੱਖਾਂ ਦੇ ਫਾਇਦੇ ਤੁਹਾਡੇ ਹੋ ਜਾਣਗੇ। ਵੀਡੀਓ ਦੇਖੀ ਸੀ, ਬਾਈ ਐਂ ਹੀ ਕਹਿੰਦਾ ਸੀਗਾ ਲੱਖਾਂ ਦੇ ਫਾਇਦੇ ਹੋ ਜਾਣਗੇ। ਮੈਂ ਕਿਹਾ ਚੱਲ
ਉਹ ਤਾਂ ਹੁਣ ਪਤਾ ਲੱਗੂਗਾ ਨਾ ਜੇ ਵੀ ਕਾਮਯਾਬ ਹੋ ਕੇ ਹੁੰਦੇ ਹੋ ਕਿ ਨਹੀਂ ਹੁੰਦੇ, ਵੀ ਵਾਕਈ ਹੁੰਦੇ ਆ ਕਿ ਨਹੀਂ ਲੱਖਾਂ ਦੇ ਫਾਇਦੇ।
ਮੈਂ ਕਿਹਾ ਚੱਲ ਅੱਜ ਮੈਂ ਵੀ ਲੱਖਾਂ ਦੇ ਫਾਇਦੇ ਕਰ ਦੇਣਾ ਦੋ ਭਰਾਵਾਂ ਦੇ।
ਲੱਗ ਜਾਂਦਾ ਪਤਾ। ਇੰਨੇ ਵਾਰੀ ਪਲੇਟ ਲਪੇਟਣੀ ਆ ਉੱਤੇ?
ਹਾਂ, ਬਸ ਐਂ ਵਲੇਟ ਦੇਣਾ। ਤੇ ਹੁਣ ਪਵਨ ਆਪਾਂ ਇੱਥੋਂ ਇਹਨੂੰ
ਬੰਦ ਕਰਤੀ ਜੀ।
ਬੰਦ ਕਰ ਦੇਣਾ। ਆਹ ਪੈਪ ਬਣ ਗਈ ਆਪਣੀ।
ਠੀਕ ਹੈ।
ਠੀਕ ਆ। ਤੇ ਹੁਣ ਪਵਨ, ਜਿਹੜਾ ਆਪਣਾ ਆਹ ਚਾਕੂ ਟੁੱਟਿਆ ਸੀਗਾ, ਇਹ ਚਾਕੂ ਜੈਸ ਨੇ ਤੋੜਤਾ ਸੀ ਇਹਦੀ ਡੰਡੀ।
ਹਾਂਜੀ ਹਾਂਜੀ, ਬਿਲਕੁਲ ਜੀ, ਇਹ ਤਾਂ ਚਾਕੂ ਆਪਣਾ ਬੜਾ ਤਿੱਖਾ ਸੀਗਾ।
ਹਾਂ, ਇਹ ਚਾਕੂ ਨੂੰ ਆਪਾਂ ਮਤਲਬ ਕਿ ਐਂ ਕਰਾਂਗੇ ਇੱਥੇ।
ਠੀਕ ਹੈ, ਇਹਦੇ ਵਿੱਚ ਪਾਈਪ ਦੇ ਸੈੱਟ ਕਰਤਾ।
ਹਾਂ, ਇਹਦੇ ਵਿੱਚ ਸੈੱਟ ਕਰ ਦਾਂਗੇ, ਮਤਲਬ ਕਿ ਐਵੇਂ ਬਣ ਗਿਆ ਇਹ।
ਹਾਂਜੀ।
ਹੁਣ ਇਹਨੂੰ ਆਪਾਂ ਐਂ ਰੱਖਾਂਗੇ ਜਮਾਂ ਥੱਲੇ ਇੱਥੇ ਇੱਥੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਧਰ ਜਿਹੜੀ ਆਪਣੀ ਪਲਾਸਟਿਕ ਪਿਘਲੀ ਹੋਈ ਆ, ਆ ਤੈਨੂੰ ਦਿਖਾਉਣਾ ਮੈਂ।
ਹਾਂਜੀ।
ਇਹਨੂੰ ਤੁਸੀਂ ਭਰ ਭਰ ਕੇ ਤੇ ਆਹ ਦੇਖੋ, ਐਂ ਚੱਕ ਲੈਣੀ ਆਰਾਮ ਨਾਲ, ਵੀ ਆਪਦੇ ਉੱਤੇ ਨਾ ਪਵਾ ਲਿਓ।
ਅੱਛਾ। ਸਹੀ ਗੱਲ ਵੀ ਪੂਰਾ ਧਿਆਨ ਨਾਲ
ਆਪਾਂ ਸੇਮ ਬਾਈ ਨੂੰ ਫੋਲੋ ਕਰਾਂਗੇ ਸੇਮ। ਤੇ ਇਹਦੇ ਵਿੱਚ ਤੁਸੀਂ
ਫਿਲ ਕਰ ਦੇਣੀ ਇਹਦੇ ਵਿੱਚ।
ਇੱਧਰਲੀ ਸਾਈਡ ਤੋਂ ਪਾਉਣਾ, ਆਪਾਂ ਵਿੱਚ ਫਿਲ ਕਰਤੀ ਆ।
ਹਾਂਜੀ।
ਥੋੜਾ ਜਿਹਾ ਮਤਲਬ ਕਿ ਡਾਟ ਲਾਤੀ ਅੱਗੇ। ਹੁਣ ਇਹਨੂੰ ਆਪਾਂ ਚਾਕੂ ਨੂੰ ਐਂ ਰੱਖਾਂਗੇ ਇਹਦੇ ਵਿੱਚ।
ਹਾਂ, ਠੀਕ ਹੈ ਜੀ।
ਹੁਣ ਜਿਹੜੀ ਰਹਿ ਗਈ ਪਲਾਸਟਿਕ, ਉਹਨੂੰ ਆਪਾਂ ਇਹਦੇ ਵਿੱਚ ਮਤਲਬ ਕਿ ਫਿਲ ਕਰਾਂਗੇ।
ਐਂ ਕਰਕੇ ਦੇਖਦੀ ਪਈ ਪਵਨ?
ਹਾਂਜੀ ਹਾਂਜੀ, ਮੇਰਾ ਪੂਰਾ ਧਿਆਨ ਹੈ ਇਹਦੇ ਵਿੱਚ ਵੀ ਇਹ ਕਿਹੜੇ ਫਾਇਦੇ ਦੀ ਗੱਲ ਕਰਦੇ ਸੀ ਤੇ ਕਿਵੇਂ ਹੋਣ ਲੱਗੇ, ਆਪਣੇ ਵੀ ਹੁੰਦੇ ਆ ਕਿ ਨਹੀਂ ਹੁੰਦੇ।
ਆਹ ਦੇਖੀ ਚਲੋ ਬਸ। ਹਾਂ, ਆਹ ਹੋ ਗਿਆ ਫਾਈਨਲ ਪਵਨ,
ਠੀਕ ਆ, ਸਾਰਾ ਜਾਂ ਇਹ ਭਰਤੀ ਮਤਲਬ ਕੀ ਹੈ ਨਾ।
ਇਹਨੂੰ ਭਰਤੀ। ਹਾਂ, ਤੇ ਹੁਣ ਆਪਾਂ ਦੇਖਦੇ ਆ ਇਹਦੇ ਚ ਕੀ ਬਣ ਕੇ ਨਿਕਲਦਾ।
ਹੁਣ ਇਹ ਆਪਾਂ ਕਦੋਂ ਮਤਲਬ ਕਿ ਪਤਾ ਲੱਗੂਗਾ ਵੀ ਇਹ ਬਣ
ਬਸ 5 ਮਿੰਟਾਂ ਚ। ਹੁਣ ਪਵਨ ਮਾੜਾ ਜਿਹਾ ਮੈਨੂੰ ਨਾ ਇਹਦੇ ਉੱਤੇ ਪਾਣੀ ਪਾਉਣਾ ਬਸ।
ਠੀਕ ਹੈ ਵੀ ਠੰਡਾ ਹੋ ਜਾਊਗਾ।
ਹਾਂ, ਲੋ ਵੀ ਦੋਸਤੋ, ਇਹ ਐਵੇਂ ਬਣ ਗਿਆ। ਹੁਣ ਆਪਾਂ ਇਹਦਾ ਜਿਹੜਾ ਉੱਤੇ ਟੇਪ ਲਾਈ ਸੀ, ਟੇਪ ਲਾ ਕੇ ਨਾ ਆਪਾਂ ਦੇਖਦੇ ਹਾਂ ਵਿੱਚੋਂ।
ਉਹ ਤਾਂ ਟੇਪ ਲਾ ਕੇ ਪਤਾ ਲੱਗੂਗਾ ਵੀ ਕੀ ਬਣ ਗਿਆ, ਤੇ ਹੱਥ ਹੁੱਥ ਵੀ ਸਾੜ ਲਿਆ ਤੇ
ਹੱਥ ਵੀ ਸੜ ਗਏ ਦੋਸਤੋ ਮੇਰੇ ਤਾਂ ਮਾੜੇ ਜੇ, ਪਰ ਆਪਾਂ ਦੇਖਦੇ ਹਾਂ ਵਿੱਚੋਂ ਇਹਦੇ ਕੀ ਬਣਿਆ।
ਸਹੀ ਹੈ, ਕਿਉਂਕਿ ਜਿਹੜੇ ਭਰਾ ਦੀ ਵੀਡੀਓ ਵੇਖੀ ਸੀਗੀ ਉਹਨੇ ਆਹੀ ਕੁਛ ਜਿਹਾ ਕੀਤਾ ਸੀ ਤੇ ਅਸੀਂ ਆਖਿਆ
ਵੀਡੀਓ ਪਤਾ ਕਿੰਨੀ ਚੱਲੀ ਸੀ? 2.99 ਮਿਲੀਅਨ, ਮਤਲਬ ਕਿ 299 ਮਿਲੀਅਨ।
ਅੱਛਾ,
ਹਾਂ, ਇੰਨੀ ਟੇਪ ਲੈ ਗਈ ਦੋਸਤੋ। ਹੁਣ ਆਪਾਂ ਆਹ ਸਰ ਕਮਾਲ
ਹੋ ਗਿਆ ਕਮਾਲ ਕਿ ਨਹੀਂ ਹੋਇਆ
ਹੋ ਗਿਆ ਪਵਨ,
ਹੈ?
ਆਹ ਦੇਖ। ਤੇ ਆਹ ਦੋਸਤੋ ਦੇਖੋ, ਤੇ ਇਹਦੀ ਹੁਣ ਆਪਾਂ ਮਾੜੀ ਮੋਟੀ ਗ੍ਰਾਈਂਡਿੰਗ ਕਰ ਲੈਂਦੇ ਆ ਜਿਹੜੀ ਉਸ ਬਾਈ ਨੇ ਕੀਤੀ।
ਆਹ ਦੇਖੋ, ਵਿਖਾਓ ਵਿਖਾਓ ਹੁਣ।
ਆਹ ਦੇਖ ਲਾ।
ਅੱਛਾ, ਆਹ ਚੀਜ਼ ਬਣ ਗਈ ਹੈ ਤੇ ਹੈਂਡਲ ਬਣ ਗਿਆ।
ਹਾਂ, ਹੈਂਡਲ ਬਣ ਗਿਆ। ਆਹ ਦੇਖ ਲਾ,
ਲੈ ਆਹ ਤਾਂ ਵੈਸੇ ਤਾਂ ਵਧੀਆ ਬਣ ਗਿਆ, ਪਰ ਮਿਹਨਤ ਬੜੀ ਲੱਗੀ ਇਹਦੇ ਵਿੱਚ ਹਨਾ।
ਬਹੁਤ ਮਿਹਨਤ ਲੱਗੀ ਹੈ। ਤੇ ਆਪਣੀ ਗੈਸ ਘੱਟੋ ਘੱਟ ਗੈਸ ਸੜ ਗਈ ਹੋਊਗੀ, ਘੰਟਾ ਗੈਸ ਤੇ ਲੱਗ ਗਿਆ। ਤੇ ਇਹ ਮਤਲਬ 100 ਰੁਪਏ ਦਾ ਆਪਣਾ ਚਾਕੂ ਹੋਊਗਾ। ਤੇ ਬਾਕੀ ਉਹਨੇ ਗ੍ਰਾਈਂਡ ਗਰੂੰਡ ਕਰਕੇ ਨਾ ਵਧੀਆ ਬਣਾਤਾ ਸੀ, ਉਹ ਮੈਂ ਦੋਸਤਾਂ ਨੂੰ ਦੱਸਦਾ, ਫਿਰ ਉਹਨਾਂ ਨੂੰ ਥੋੜਾ ਜ਼ਿਆਦਾ ਪਤਾ ਲੱਗਣ ਲੱਗ ਜਾਊਗਾ। ਇੱਕ ਮਿੰਟ ਰੁਕੋ,
ਹਾਂਜੀ, ਥੋੜੀ ਹੁਣ ਸਾਫ ਸਫਾਈ ਕਰਦੇ ਆ। ਮੇਰੀਆਂ ਤਾਂ ਅੱਖਾਂ ਬੰਦ ਆ ਬਈ।
ਤਿਆਰ ਹੋ ਗਿਆ। ਆ ਦੇਖੋ।
ਲਓ ਜੀ, ਫਾਈਨਲੀ ਜਿਹੜਾ ਚਾਕੂ ਕਰਤਾ ਤਿਆਰ ਤੇ ਜਿਹੜਾ ਇਹਦਾ
ਤੇ ਹੁਣ ਤੁਸੀਂ ਕਹੋਗੇ ਦੋਸਤੋ ਵੀ 50 ਰੁਪਈਆਂ ਦਾ ਚਾਕੂ ਸੀ ਤੇ ਗੈਸ ਤੁਸੀਂ ਸਾੜਤੀ। ਦੋਸਤੋ ਬਾਈ ਕਹਿ ਰਿਹਾ ਸੀ ਬਹੁਤ ਲੱਖਾਂ ਦੇ ਫਾਇਦੇ ਹੋ ਜਾਣਗੇ, ਤੇ ਮੈਂ ਕਿਹਾ ਚੱਲ ਆਪਾਂ ਵੀ ਇੱਕ ਵਾਰੀ ਦੇਖਦੇ ਹਾਂ ਵੀ ਕੀ ਲੱਖਾਂ ਦੇ ਫਾਇਦੇ ਹੋਏ ਆ।
ਹਾਂਜੀ,
ਹੱਥਾਂ ਦਾ ਵੈਸੇ ਬਣ ਗਿਆ, ਐਮਰਜੈਂਸੀ ਦੇ ਵਿੱਚ ਤੁਸੀਂ ਇਹ ਚੀਜ਼ ਬਣਾ ਸਕਦੇ ਹੋ ਘਰੇ ਤੇ।
ਪਰ ਮਿਹਨਤ ਵੀ ਲੱਗਦੀ ਹੈ ਤੇ ਫਿਰ ਆਪਾਂ ਇਦੋਂ ਕਹਿ ਦਿੰਦੇ ਵੀ ਕਿਉਂ ਨਾ ਆਪਾਂ ਨਵਾਂ ਹੀ ਲਏ ਅੱਗੇ ਹਨਾ।
ਬਿਲਕੁਲ। ਤੇ ਆਹ ਦੇਖੋ ਦੋਸਤੋ, ਤੇ ਬਾਕੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।